ਇਹ ਜਿਹੜੀ ਕਮੇਟੀ ਆ, ਇਹ ਅਕਾਲ ਤਖਤ ਸਾਹਿਬ ਵੀ ਸੱਦਾਂਗੇ, ਪਰ ਇਹ ਤਾਂ ਉਮਰ ਤੁਹਾਡੇ ਤੋਂ ਨਾ ਕੋਈ ਗੁਰਦੁਆਰੇ ਦਾ ਮੈਂਬਰ ਬਣ ਸਕਦਾ, ਨਾ ਪ੍ਰਧਾਨ ਬਣ ਸਕਦਾ। ਤੁਸੀਂ ਜੋੜਿਆਂ ਦੀ ਸੇਵਾ ਕਰੋ ਤਾਂ ਉਮਰ ਇੱਥੇ, ਜਿੰਨਾ ਚਿਰ ਵੀ ਜੋ ਆਉਂਦੇ ਆਪਾਂ। ਪਰ ਤੁਹਾਡੇ ਤੋਂ ਇੱਕ ਬੰਦਾ ਯੋਗ ਨਹੀਂ ਹੈਗਾ ਵੀ ਉਹ ਗੁਰਦੁਆਰੇ ਦੀ ਮੈਨੇਜਮੈਂਟ ਸੰਭਾਲੇ। ਸ਼ਰਮ ਵਾਲੀ ਗੱਲ ਆ ਵੀ ਉਹ ਬੰਦਾ ਸ਼ਰੇਆਮ ਆਇਆ ਵਾ ਔਰ ਸਿੱਧਾ ਹੀ ਆਣ ਕੇ ਅੰਦਰ ਵੜ ਗਿਆ। ਘੱਟੋ ਘੱਟ ਏਡਾ ਤੁਹਾਡਾ ਗੁਰਦੁਆਰਾ ਵਾ, ਤੁਹਾਡੇ ਨੇੜੇ ਹੋ ਰਹਿੰਦਾ ਵਾ, ਦੋ ਤਿੰਨ ਬੰਦੇ ਤੁਸੀਂ ਇੱਥੇ ਪਹਿਰੇਦਾਰ ਲਾਓ। ਪਹਿਰੇਦਾਰੀ ਤਾਂ ਆਪਾਂ ਹੀ ਕਰਨੀ ਆ। ਔਰ ਸਿੱਖਾਂ ਦੇ ਵਾਸਤੇ ਵੀ ਇਹ ਨਮੋਸ਼ੀ ਵਾਲੀ ਗੱਲ ਆ, ਰੋਜ਼ 10-20 ਸ਼ਿਕਾਇਤਾਂ ਇਹ ਆਉਂਦੀਆਂ ਵਾ, ਪ੍ਰਧਾਨ ਸੈਕਟਰੀ ਲੜ ਪਏ ਆ, ਸਾਡੇ ਕੋਲ ਪ੍ਰਬੰਧ ਰਵੇ, ਦੂਜਾ ਕਬਜ਼ਾ ਕਰ ਗਿਆ, ਅਸੀਂ ਕਰਨਾ, ਜਿਹੜਾ ਕਬਜ਼ਾ ਕਰਕੇ ਬੈਠਾ ਮੈਂ ਨਹੀਂ ਛੱਡਣਾ। ਪਰ ਸੇਵਾ ਕਰਨ ਦੇ ਲਈ ਇੱਕ ਤਿਆਰ ਨਹੀਂ। ਗੁਰਦੁਆਰਿਆਂ ਦੇ ਵਿੱਚ ਪਹਿਰੇਦਾਰੀ ਕਰਨੀ ਸਾਡਾ ਕੰਮ, ਪ੍ਰਬੰਧਕਾਂ ਨੇ ਪਹਿਰੇਦਾਰ ਲਾਉਣੇ, ਪਰ ਸ਼ਰਮ ਵਾਲੀ ਗੱਲ ਆ ਵੀ ਇਹਨਾਂ ਨੇ ਪਹਿਰੇਦਾਰ ਨਹੀਂ ਲਾਇਆ ਤੇ ਉਹ ਜਿਹੜਾ ਦੁਸ਼ਟ ਬੰਦਾ ਉਹ ਇੱਥੇ ਏਡੀ ਵੱਡੀ ਗੱਲ ਕਰ ਗਿਆ। ਸਾਡੇ ਬਾਪੂ ਤੇ ਪੈਟਰੋਲ ਪਾ ਕੇ ਉਹਨੇ ਫੂਕਿਆ। ਵੇਖ ਨਹੀਂ ਸਕਦੇ ਆਪਾਂ। ਪਰ ਇਹਦੇ ਵਿੱਚ ਦੱਦਾ ਦੋਸ਼ ਨਾ ਦੇਊ ਕਿਸੈ, ਦੋਸ਼ ਕਰਮਾ ਆਪਣਿਆ। ਦੁਸ਼ਟ ਤੇ ਦੋਸ਼ੀ ਹੈ ਵੱਡਾ, ਪਰ ਕਿਤੇ ਨਾ ਕਿਤੇ ਤੇ ਅਸੀਂ ਵੀ ਜ਼ਿੰਮੇਵਾਰ ਹਾਂ ਵੀ ਅਸੀਂ ਪਹਿਰੇਦਾਰੀ ਨਹੀਂ ਤੈਅ ਕਰ ਰਹੇ। ਹੁਣ ਆਪਾਂ ਬੈਠੇ ਆ ਸਾਰੇ, ਪ੍ਰਧਾਨਗੀ ਦੀ ਵੋਟ ਹੋਵੇ, ਪ੍ਰਧਾਨ ਬਣਨਾ ਹੋਵੇ ਤੇ ਸਾਰੇ ਜ਼ੋਰ ਲਾਉਂਦੇ ਆ, ਪਰ ਗੁਰੂ ਦੇ ਅਦਬ ਲਈ ਸਾਡਾ ਕੋਈ ਜ਼ੋਰ ਨਹੀਂ। ਇਹਦੇ ਤੋਂ ਮੰਦਭਾਗੀ ਘਟਨਾ ਕੋਈ ਨਹੀਂ। ਘਰ ਘੁਰ ਤੇ ਠੀਕ ਆ, ਜੋ ਤੁਸੀਂ ਕੀਤਾ ਠੀਕ ਕੀਤਾ।